ਹਾਂਜੀ, ਕਿਵੇਂ ਸਾਰੇ ਵੀਰ ਭੈਣ ਭਰਾ, ਠੀਕ ਹੋਵੋਗੇ? ਉਮੀਦ ਕਰਦਾ ਕਿ ਸਾਰੇ ਜਿੱਥੇ ਵੀ ਹੋਵੋਗੇ ਠੀਕ ਹੋਵੋਗੇ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਹੋਵੋਗੇ। ਅੱਜ ਤੁਹਾਨੂੰ ਅਸੀਂ ਦਸ਼ਮੇਸ਼ ਪੈਦਲ ਯਾਤਰਾ ਦਿਖਾਣੀ ਹੈ, ਜੋ ਕਿ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਝਾੜ ਸਾਹਿਬ ਵਿਖੇ ਇਸ ਦੀ ਸਮਾਪਤੀ ਹੁੰਦੀ ਹੈ। ਇਹ ਦਸ਼ਮੇਸ਼ ਪੈਦਲ ਯਾਤਰਾ ਗਬਲੇ ਦੀਵਾਨ ਰਾਤ ਨੂੰ 12 ਵਜੇ ਆਰੰਭ ਹੁੰਦੀ ਹੈ ਤੇ ਸਵੇਰੇ 7-8 ਵਜੇ ਦੇ ਕਰੀਬ ਗੁਰਦੁਆਰਾ ਝਾੜ ਸਾਹਿਬ ਵਿਖੇ ਇਸ ਦੀ ਸਮਾਪਤੀ ਹੁੰਦੀ ਹੈ। ਸਾਰੀਆਂ ਹੀ ਸੰਗਤਾਂ ਬੜੇ ਪਿਆਰ ਅਤੇ ਸ਼ਰਧਾ ਨਾਲ ਵਾਹਿਗੁਰੂ ਵਾਹਿਗੁਰੂ ਕਰਦੀਆਂ ਹੋਈਆਂ, ਜਿੱਥੇ ਜਿੱਥੇ ਇਤਿਹਾਸਿਕ ਗੁਰਦੁਆਰੇ ਆਉਂਦੇ ਹਨ, ਉੱਥੇ ਸੰਗਤਾਂ ਵਾਸਤੇ ਲੰਗਰ ਅਤੇ ਜਲ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਹੈ ਜੀ। ਸਾਰੀਆਂ ਹੀ ਸੰਗਤਾਂ ਬੜੇ ਹੀ ਪਿਆਰ ਅਤੇ ਸ਼ਰਧਾ ਨਾਲ ਪੈਦਲ ਤੁਰਦੀਆਂ ਹਨ ਅਤੇ ਸੰਗਤਾਂ ਵਾਸਤੇ ਟਰਾਲੀਆਂ ਵਗੈਰਾ ਦਾ ਵੀ ਪ੍ਰਬੰਧ ਹੁੰਦਾ ਹੈ ਜੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਮਰ ਬੀਬੀ ਸ਼ਰਨ ਕੌਰ ਜੀ, ਜਿਨ੍ਹਾਂ ਦਾ ਕਿ ਪਾਵਨ ਅਸਥਾਨ ਤੇ ਦਰਸ਼ਨ ਕਰ ਰਹੇ ਹੋ। ਗੁਰੂ ਪਿਆਰੀ ਸਾਧ ਸੰਗਤ, ਇਹ ਬੀਬੀ ਸ਼ਰਨ ਕੌਰ ਜੀ ਦਾ ਘਰ ਸੀ। ਜਦੋਂ ਆਨੰਦਪੁਰ ਸਾਹਿਬ ਕਿਲੇ ਨੂੰ ਘੇਰਾ ਪਿਆ ਹੈ, ਦਸਮ ਪਾਤਸ਼ਾਹ ਜੀ ਅੰਦਰ ਹਨ। ਇਸ ਸਥਾਨ ਤੇ ਅਕਾਲ ਪੁਰਖ ਦੇ ਵੱਲੋਂ ਬੀਬੀ ਜੀ ਨੂੰ ਅਕਾਲ ਪੁਰਖ ਵੱਲੋਂ ਹੁਕਮ ਹੋਇਆ ਹੈ ਕਿ ਦਸ਼ਮੇਸ਼ ਪਿਤਾ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਮੁਸੀਬਤ ਵਿੱਚ ਹਨ, ਤੁਸੀਂ ਉਹਨਾਂ ਦੀ ਸੇਵਾ ਵਾਸਤੇ ਜਾਣਾ। ਇੰਨਾ ਹੁਕਮ ਜਦ ਅਕਾਲ ਪੁਰਖ ਵੱਲੋਂ ਬੀਬੀ ਜੀ ਨੂੰ ਹੋਇਆ, ਇਸ ਸਥਾਨ ਤੋਂ ਮਹਾਰਾਜ ਜੀ ਨੇ ਜਦੋਂ ਧਰਨਾ ਧਰਿਆ, ਬੀਬੀ ਜੀ ਕਹਿਣ ਲੱਗੇ, ਪਿਤਾ ਜੀ, ਅਕਾਲ ਪੁਰਖ ਦਾ ਹੁਕਮ ਹੋਇਆ ਹੈ, ਮੈਂ ਤੁਹਾਡੀ ਧੀ ਹਾਂ, ਮੈਂ ਤੁਹਾਡੇ ਦਰਸ਼ਨ ਕਰਨੇ ਨੇ। ਅਰਦਾਸ ਬੇਨਤੀ ਕਰਕੇ ਅਨੰਦਪੁਰ ਸਾਹਿਬ ਨੂੰ ਬੀਬੀ ਜੀ ਜਾ ਰਹੇ ਹਨ। ਜਦੋਂ ਅਨੰਦਪੁਰ ਦੀ ਨਗਰੀ ਦੇ ਵਿੱਚ ਚਰਨ ਪਾਏ ਬੀਬੀ ਜੀ ਦੇ, ਕਿਲ੍ਹਾ ਦੇਖਿਆ, ਚਾਰੋਂ ਪਾਸੇ ਮੁਗਲਾਂ ਦਾ ਪਹਿਰਾ ਲੱਗਿਆ ਹੋਇਆ ਹੈ। ਦਸਮ ਪਾਤਸ਼ਾਹ ਕੁਝ ਸਿੰਘ ਅੰਦਰ ਹਨ। ਉਸ ਸਮੇਂ ਫਿਰ ਬੀਬੀ ਜੀ ਨੇ ਅਰਦਾਸ ਬੇਨਤੀ ਕੀਤੀ, ਪਿਤਾ ਜੀ, ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦੁਆਰ। ਮੈਂ ਤਾਂ ਆਪਣਾ ਸਿਰ ਤਲੀ ਤੇ ਧਰ ਕੇ ਆਈ ਹਾਂ। ਪਿਤਾ ਜੀ, ਕਿਰਪਾ ਕਰੋ, ਬਾਹਰ ਮੁਗਲਾਂ ਦਾ ਪਹਿਰਾ ਹੈ, ਤੁਸੀਂ ਤੇ ਛਿੰਨ ਦੇ ਵਿੱਚ ਸਭ ਕੁਝ ਕਰਨ ਵਾਲੇ ਆ। ਮੈਂ ਅਰਦਾਸ ਬੇਨਤੀ ਕਰਕੇ ਤੁਰੀ ਹਾਂ, ਸਿੱਖ ਦਾ ਫਰਜ਼ ਹੈ, ਬਚਨ ਕਰੇ ਤੇ ਖਿਸਕ ਜਾਏ, ਬੋਲੇ ਨਰ ਕੱਚਾ। ਮੈਂ ਦਸਮ ਪਾਤਸ਼ਾਹ ਤੁਹਾਡੀ ਧੀ ਆ, ਮੈਂ ਅਰਦਾਸ ਬੇਨਤੀ ਕਰਕੇ ਤੁਰੀ ਹਾਂ, ਮੈਂ ਮੋਰਚਾ ਫਤਿਹ ਕਰਕੇ ਵਾਪਸ ਜਾਣਾ ਹੈ। ਜਦੋਂ ਇੰਨੀ ਅਰਦਾਸ ਬੇਨਤੀ ਕੀਤੀ, ਅਕਾਲ ਪੁਰਖ ਨੇ ਬੀਬੀ ਜੀ ਦੀ ਬੇਨਤੀ ਦਸਮ ਪਾਤਸ਼ਾਹ ਦੇ ਚਰਨਾਂ 'ਚ ਪਹੁੰਚੀ। ਸਾਰੀਆਂ ਮੁਗਲਾਂ ਸੋ ਗਈਆਂ ਨੇ, ਬੀਬੀ ਸ਼ਰਨ ਕੌਰ ਜੀ ਕਿਲੇ ਦੇ ਅੰਦਰ ਪ੍ਰਵੇਸ਼ ਹੋ ਗਏ। ਅੰਮ੍ਰਿਤ ਵੇਲਾ, ਦੀਵਾਨ ਲੱਗਿਆ ਹੋਇਆ ਹੈ, ਦੀਵਾਨ ਦੀ ਸਮਾਪਤੀ ਹੋਈ। ਦਸਮ ਪਾਤਸ਼ਾਹ ਜੀ ਸੇਵਾਦਾਰਾਂ ਨੂੰ ਬੇਨਤੀ ਕਰਦੇ ਹਨ, ਗੁਰਮੁਖੋ, ਉਹ ਪਿੱਛੇ ਇੱਕ ਬੀਬੀ ਸਿੰਘ ਆਈ ਹੈ, ਉਹਨਾਂ ਨੂੰ ਬੁਲਾ ਕੇ ਲਿਆਓ। ਸੇਵਾਦਾਰ ਚਲੇ ਗਏ ਹਨ। ਜਾ ਕੇ ਕਹਿਣ ਲੱਗੇ, ਬੀਬਾ ਜੀ, ਤੁਹਾਨੂੰ ਦਸਮ ਪਾਤਸ਼ਾਹ ਜੀ ਨੇ ਬੁਲਾਇਆ ਹੈ। ਬੀਬੀ ਜੀ ਬੇਨਤੀ ਪ੍ਰਵਾਨ ਕਰੀ, ਦਸਮ ਪਾਤਸ਼ਾਹ ਦੇ ਚਰਨਾਂ 'ਚ ਜਾ ਕੇ ਉਹਨਾਂ ਨੇ ਫਤਿਹ ਬੁਲਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਸਮ ਪਾਤਸ਼ਾਹ ਜੀ ਕੀ ਕਹਿ ਰਹੇ ਹਨ? ਬੀਬਾ, ਬਾਹਰ ਮੁਗਲਾਂ ਦਾ ਪਹਿਰਾ ਹੈ, ਮੁਗਲ ਦਾ ਰਾਜ ਹੈ, ਤੂੰ ਕਿੱਥੇ ਆ ਗਈ? ਕਿਸ ਸਮੇਂ ਦੇ ਵਿੱਚ ਆਈ ਆ ਤੂੰ ਇਸ ਇਹੋ ਜਿਹੇ ਘੱਲੂਘਾਰੇ ਦੇ ਵਿੱਚ? ਬੀਬੀ ਸ਼ਰਨ ਕੌਰ ਜੀ ਕਹਿਣ ਲੱਗੇ ਦਸਮ ਪਾਤਸ਼ਾਹ ਜੀ ਨੂੰ, ਪਿਤਾ ਜੀ, ਮੈਂ ਤੁਹਾਡੀ ਧੀ ਹਾਂ, ਅਰਦਾਸ ਬੇਨਤੀ ਕਰਕੇ ਚਮਕੌਰ ਦੀ ਧਰਤੀ ਤੋਂ ਆਈ ਹਾਂ। ਮੈਂ ਕਿਸੇ ਮੁਸੀਬਤ ਵੀ ਸੀ, ਅਕਾਲ ਪੁਰਖ ਵੱਲੋਂ ਮੈਨੂੰ ਬੇਨਤੀ, ਮੈਂ ਸੇਵਾ ਵਾਸਤੇ ਆਈ ਹਾਂ। ਦਸਮ ਪਾਤਸ਼ਾਹ ਜੀ ਕਹਿਣ ਲੱਗੇ, ਜੇ ਤੂੰ ਧੀ ਆ ਨਾ, ਤਾਂ ਮੈਂ ਵੀ ਤੇਰਾ ਪਿਓ ਹਾਂ, ਤੇਰੀ ਰੱਖਿਆ ਕਰਨੀ ਮੇਰਾ ਫਰਜ਼ ਹੈ। ਧੀਏ, ਜੇ ਤੂੰ ਬਾਪ ਦੇ ਘਰ ਚੱਲ ਕੇ ਆਈ ਹੈ, ਤੇਰੀ ਸੇਵਾ ਮਨਜ਼ੂਰ ਹੋ ਗਈ ਹੈ, ਜੋ ਤੇਰੇ ਮਨ ਦੀ ਤਮੰਨਾ ਅੱਜ ਪੂਰੀ ਹੋ ਗਈ। ਇੱਕ ਬੇਨਤੀ ਪ੍ਰਵਾਨ ਕਰ, ਜਲ ਪਾਣੀ ਛਕ ਕੇ ਵਾਪਸ ਆਪਣੇ ਘਰ ਨੂੰ ਚਲੇ ਜਾ। ਜਿਸ ਤਰ੍ਹਾਂ ਤੂੰ ਚੱਲ ਕੇ ਬਾਪ ਦੇ ਘਰ ਤੇ ਆਈ ਹੈ, ਹੁਣ ਬਾਪ ਦਾ ਫਰਜ਼ ਹੈ, ਬਾਪ ਨੇ ਚੱਲ ਕੇ ਤੇਰੇ ਘਰੇ ਆਉਣਾ ਹੈ। ਬੇਨਤੀ ਪ੍ਰਵਾਨ ਕਰੀ ਹੈ ਤੇ ਦਸਮ ਪਾਤਸ਼ਾਹ ਜੀ ਕਹਿਣ ਲੱਗੇ ਆਪਣੀ ਧੀ ਨੂੰ, ਬੀਬੀ ਸ਼ਰਨ ਕੌਰ ਨੂੰ, ਜ਼ਿਆਦਾ ਸਮਾਂ ਨਹੀਂ ਲੈਣਾ ਸੀ, 2-4 ਦੇ ਦਿਨ ਦੇ ਵਿੱਚ ਆ ਕੇ ਤੇਰੀ ਸੇਵਾ ਸੰਪੂਰਨ ਕਰਕੇ ਜਾਵਾਂਗੇ ਅਸੀਂ। ਅਨੰਦਪੁਰ ਦੀ ਨਗਰੀ ਨੂੰ ਛੱਡਦੇ ਨੇ ਦਸਮ ਪਾਤਸ਼ਾਹ, ਚਮਕੌਰ ਸਾਹਿਬ ਆ ਰਹੇ ਹਨ। ਦੇਖੋ, ਆਪਾਂ ਵੀ ਆਪਣੇ ਧੀਆਂ ਪੁੱਤਾਂ ਨੂੰ ਵਿਆਹੁੰਦੇ ਹਾਂ, ਡੋਲੇ ਤੋਰਦੇ ਹਾਂ। ਇਸ ਸਥਾਨ ਤੇ ਨਗਰ ਵੱਲੋਂ ਵੀ ਜਦ ਜੰਝ ਚੜ੍ਹਦੀ ਅਰਦਾਸ ਹੁੰਦੀ, ਗਿਆਨੀ ਜੀ ਅਰਦਾਸ ਕਰੋ, ਕਿਰਪਾ ਕਰੋ, ਕਾਰਜ ਕਰਕੇ ਆਪਣੇ ਵਹੁਟੀ ਘਰਾਂ ਲਈ ਆਈਏ।
ਧੰਨ ਦਸਮ ਪਾਤਸ਼ਾਹ ਮਹਾਰਾਜ ਜੀ ਉਹ ਗੜੀ ਤੋਂ ਚੜ੍ਹ ਕੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਮੈਦਾਨੇ ਜੰਗ ਦੇ ਵਿੱਚ ਸਾਹਮਣੇ ਅੱਖਾਂ ਸ਼ਹੀਦ ਉਹਦੇ ਦੇਖ ਰਹੇ ਨੇ। ਅੱਜ ਦੇ ਸਮੇਂ ਵਿੱਚ ਕਿਸੇ ਦਾ ਧੀ ਪੁੱਤ ਚੱਲ ਜਾਵੇ, ਕੋਈ ਜਰ ਲੈਂਦਾ? ਧੰਨ ਦਸਮ ਪਾਤਸ਼ਾਹ ਜਦੋਂ ਚਮਕੌਰ 6, 7, 8 ਪੋਹ ਦੀ ਜੰਗ ਹੋਇਆ, ਕੱਚੀ ਗੜੀ ਨੂੰ ਛੱਡਦਿਆਂ ਹੋਇਆਂ ਤਾੜੀ ਮਾਰ ਕੇ ਵੰਗਾਰੇ ਨੇ, ਗੁਰਾਂ ਦਾ ਪੀਰ ਚੱਲਿਆ, ਫੜ ਲਓ ਜਿਹਨੇ ਫੜਨਾ। ਅੱਜ ਦੀ ਰਾਤ ਇਸੇ ਸਮੇਂ ਦਸਮ ਪਾਤਸ਼ਾਹ ਇਸ ਸਥਾਨ ਤੇ ਆਏ ਜਿੱਥੇ ਮਹਾਰਾਜ ਪ੍ਰਕਾਸ਼ ਹੈ। ਇਹ ਬੀਬੀ ਜੀ ਦਾ ਘਰ ਆ ਕੇ ਕੁੰਡਾ ਖੜਕਾਇਆ। ਕਹਿਣ ਲੱਗੇ, ਧੀਏ ਪਛਾਣ ਲਿਆ? ਬੀਬੀ ਸ਼ਰਨ ਕੌਰ ਜੀ ਨੇ ਹੱਥ ਜੋੜ ਕੇ ਕਹਿੰਦੇ, ਧੰਨ ਹੈ, ਤੁਸੀਂ ਆਪਣੀ ਧੀ ਦੇ ਘਰਾਂ ਦੇ ਵਿੱਚ ਹਾਜ਼ਰ ਹੋਏ ਹਨ, ਮੈਂ ਤੁਹਾਨੂੰ ਜੀ ਆਇਆਂ ਕਹਿੰਦੀ। ਦਸਮ ਪਾਤਸ਼ਾਹ ਕਹਿੰਦੇ, ਧੀਏ ਕਮਰ ਕਸਾ ਤਿਆਰ ਕਰ ਲੈ, ਜਿਹੜੀ ਬੇਨਤੀ ਤੂੰ ਅਨੰਦਪੁਰ ਸਾਹਿਬ ਦੀ ਨਗਰੀ ਵਿੱਚ ਕਰਕੇ ਆਈ ਸਾਡੇ ਨਾਲ ਵਾਅਦਾ, ਉਹ ਅੱਜ ਵਾਅਦਾ ਅਸੀਂ ਪੂਰਾ ਕਰਨ ਆ ਗਏ ਹਾਂ। ਕਮਰ ਕਸਾ ਤਿਆਰ ਕਰੋ, ਤੇਰੇ ਦੋ ਵੀਰ ਤੇ ਕੁਝ ਸਿੰਘ ਸ਼ਹੀਦ ਹੋ ਗਏ ਹਨ ਤੇ ਤੇਰਾ ਜਿਹੜਾ ਪਤੀ ਪ੍ਰੀਤਮ ਸਿੰਘ, ਉਹ ਸਾਡਾ ਸੇਵਾਦਾਰ ਸੀ, ਉਹ ਵੀ ਮੈਦਾਨ ਦੇ ਜੰਗ ਵਿੱਚ ਸ਼ਹੀਦ ਹੋ ਗਿਆ। ਕਮਰ ਕਸਾ ਤਿਆਰ ਕਰ ਲਿਆ ਬੀਬੀ ਜੀ ਨੂੰ। ਦਸਮ ਪਾਤਸ਼ਾਹ ਜੀ ਕਹਿ ਰਹੇ ਹਨ, ਸਿੱਖ ਮਰਿਆਦਾ ਦੇ ਅਨੁਸਾਰ ਤਾਂ ਸਿੰਘਾਂ ਦਾ ਸੰਸਕਾਰ ਕਰਨਾ ਹੈ। ਬੀਬੀ ਜੀ ਬੇਨਤੀ ਕਰਦੇ ਹਨ, ਪਿਤਾ ਜੀ, ਇੰਨੀਆਂ ਮੁਗਲਾਂ ਉੱਥੇ ਸ਼ਹੀਦ ਹੋਏ ਨੇ, ਸਿੰਘ ਸ਼ਹੀਦ ਹੋਏ ਨੇ, ਤੇ ਜਿਹੜੇ ਕੋਈ ਮੇਰੇ ਵੀਰ ਨੇ, ਕੋਈ ਨਿਸ਼ਾਨੀ ਤਾਂ ਦੱਸੋ ਮੈਨੂੰ, ਤਾਂ ਹੀ ਪਤਾ ਲੱਗੂਗਾ ਇਹ ਮੇਰੇ ਵੀਰ ਨੇ। ਕਹਿੰਦੇ, ਇਹ ਵੀ ਬਚਨ ਅਟਲ ਨੇ ਤੇਰੇ, ਜਿਹੜੇ ਤੇਰੇ ਦੋ ਵੀਰ ਹੋਣਗੇ ਉਹਨਾਂ ਦੇ ਚਿਹਰਿਆਂ ਤੇ ਜੋਤ ਜਗਦੀ ਹੋਊ। ਇਹ ਗੁਰਮੁਖੋ, ਜੋਤ ਅੱਜ ਵੀ ਜਗਦੀ ਹੈ, ਬਿਨ ਭਾਗਾਂ ਤੋਂ ਨਹੀਂ ਪ੍ਰਾਪਤ ਹੁੰਦੀ ਹੈ। ਕਿਸੇ ਉੱਚਲੇ ਟਿੱਬੇ ਤੇ ਜਾ ਕੇ ਤੁਸੀਂ ਦੇਖੋ, ਨਿਗਾਹ ਮਾਰੋ, ਜੇ ਅੰਦਰ ਤਾਂਘ ਹੈ, ਜੇ ਉਹੀ ਕਹੀ ਜਾਣਾ ਵੀ ਭਾਈ ਦਿਖੀ ਨਹੀਂ, ਦਿਖਣੀ ਨਹੀਂ, ਜੇ ਅੰਦਰ ਚਾਂਗ ਹੈ ਨਾ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਲੇਤ।
ਜੇ ਮਨ ਦੇ ਵਿੱਚ ਧਾਰਨਾ ਧਾਰ ਲਈਏ ਨਾ ਵੀ ਕੰਮ ਕਰਨਾ ਹੈ, ਦਸਮ ਪਾਤਸ਼ਾਹ ਆਪ ਕਰਦੇ ਹਨ, ਕਿਉਂਕਿ ਕਾਜ ਉਹਨਾਂ ਦੇ ਨੇ। ਜਦੋਂ ਇਹ ਬੇਨਤੀ ਕੀਤੀ ਵੀ ਜੇ ਤੇਰੇ ਵੀਰ ਨੇ ਉਹਨਾਂ ਤੇ ਜੋਤ ਜਗਦੀ ਹੋਊਗੀ, ਫਿਰ ਬੀਬੀ ਜੀ ਕਹਿੰਦੇ, ਪਿਤਾ ਜੀ, ਜਿਹੜੇ ਸਿੰਘ ਨੇ ਕੋਈ ਉਹਨਾਂ ਦੀ ਨਿਸ਼ਾਨੀ, ਕਿ ਹੋਰ ਵੀ ਉੱਥੇ ਪੱਟੜ ਬਹੁਤ ਸ਼ਹੀਦ ਹੋਏ ਨੇ। ਕਹਿੰਦੇ, ਜਿਹੜੇ ਤੇਰੇ ਸਿੰਘ ਵੀਰ ਸ਼ਹੀਦ ਹੋਏ ਨਾ, ਉਹਨਾਂ ਦੇ ਪੰਜਾਂ ਕਕਾਰਾਂ ਦੇ ਵਿੱਚੋਂ ਕੋਈ ਨਾ ਕੋਈ ਕਕਾਰ ਤੈਨੂੰ ਜ਼ਰੂਰ ਮਿਲੂਗਾ, ਉਹ ਸਿੰਘ ਹੋਣਗੇ। ਇਹ ਬੇਨਤੀ ਜਦ ਪ੍ਰਵਾਨ ਕਰੀ ਹੈ, ਦਸਮ ਪਾਤਸ਼ਾਹ ਜੀ ਕਹਿਣ ਲੱਗੇ, ਧੀਏ, ਬਚਨ ਮੈਂ ਕਰ ਨਹੀਂ ਸਕਦਾ, ਪਰ ਜੰਗ ਦੇ ਮੈਦਾਨ ਦੇ ਵਿੱਚ ਤੈਨੂੰ ਭੇਜ ਰਿਹਾ, ਕਿਉਂ ਮੈਨੂੰ ਵੀ ਅਕਾਲ ਪੁਰਖ ਨੇ ਭੇਜਿਆ ਹੈ। ਜੇ ਮੈਂ ਆਪਣੇ ਪੁੱਤ ਬਚਾ ਕੇ ਲੈ ਜਾਂਦਾ ਚਮਕੌਰ ਸਾਹਿਬ ਦੀ ਗੜ੍ਹੀ ਚੋਂ, ਲੋਕਾਂ ਨੇ ਕਹਿਣਾ ਸੀ ਲੋਕਾਂ ਦੇ ਪੁੱਤ ਮਰਵਾਤੇ, ਆਪਣੇ ਬਚਾ ਲਏ। ਕਹਿੰਦੇ ਨਹੀਂ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਜੇ ਦਸਮ ਪਾਤਸ਼ਾਹ ਅੱਜ ਕੁਰਬਾਨੀ ਨਾ ਕਰਦੇ ਤਾਂ ਇਸ ਸਥਾਨਾਂ ਤੇ ਰੌਣਕਾਂ ਨਹੀਂ ਹੋਣੀਆਂ ਤੀਆਂ, ਅੱਜ ਮੰਦਰ ਮਸਜਿਦ ਬਣ ਜਾਣੇ ਸੀਗੇ। ਉਹ ਸਮਾਂ ਮੁਗਲ ਦਾ ਸੀਗਾ। ਧੰਨ ਦਸਮ ਪਾਤਸ਼ਾਹ ਕਹਿੰਦੇ ਕੋਈ ਨਹੀਂ ਧੀਏ, ਦੋ ਵੀਰ ਸ਼ਹੀਦ ਹੋ ਗਏ, ਤੈਨੂੰ ਵੀ ਵੀਰ ਦੇ ਨਾਲ ਉੱਥੇ ਸ਼ਹੀਦ ਹੋਣਾ ਪੈਣਾ, ਕਿਉਂਕਿ ਤੇਰਾ ਪਤੀ ਪ੍ਰੀਤਮ ਸਿੰਘ ਸਾਡਾ ਸੇਵਾਦਾਰ ਸੀ, ਉਹ ਵੀ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਇਆ। ਇਹ ਬੇਨਤੀ ਪ੍ਰਵਾਨ ਕਰਕੇ ਥਾਪੜਾ ਦਿੱਤਾ ਹੈ। ਦਸਮ ਪਾਤਸ਼ਾਹ ਜੀ ਮਾਛੀਵਾੜੇ ਦੀ ਧਰਤੀ ਨੂੰ ਜਾ ਰਹੇ ਹਨ। ਧੰਨ ਬੀਬੀ ਸ਼ਰਨ ਕੌਰ ਇਸ ਸਥਾਨ ਤੇ ਅਲਵਿਦਾ ਕਹਿ ਕੇ ਚਮਕੌਰ ਸਾਹਿਬ ਨੂੰ ਜਾ ਰਹੀ ਹੈ। ਬੀਆਬਾਨ ਜੰਗਲ, ਠੰਡ ਦੀ, ਕਿਸੇ ਪਾਸੇ ਕੁਛ ਨਹੀਂ ਨਜ਼ਰ ਆ ਰਿਹਾ। ਜਾ ਕੇ ਬੀਬੀ ਜੀ ਨੇ ਸਭ ਤੋਂ ਪਹਿਲਾਂ ਬਾਲਣ ਇਕੱਠਾ ਕੀਤਾ। ਬਾਲਣ ਇਕੱਠਾ ਕੀਤਾ, ਬੜੇ ਸਾਰੇ ਚਿਖਾ ਤਿਆਰ ਕੀਤੇ ਗਏ ਹਨ। ਕੁਝ ਸਿੰਘਾਂ ਦੀਆਂ ਲਾਸ਼ਾਂ ਮਿਲੀਆਂ, ਉਹਨਾਂ ਨੂੰ ਚਿਖਾ ਤੇ ਰੱਖਿਆ। ਥੋੜ੍ਹੀ ਦੂਰ ਗਏ, ਦੇਖਿਆ ਜੋਤ ਜਗਦੀ ਹੈ, ਮੇਰਾ ਵੀਰ ਪਿਆ ਅਡੋਲ। ਗਲਵੱਕੜੀ 'ਚ ਲਿੱਤਾ, ਚਿਖਾ ਤੇ ਚਿਣ। ਥੋੜ੍ਹੀ ਦੂਰ ਫਿਰ ਦੂਰ ਗਏ ਨੇ, ਕੁਝ ਸਿੰਘ ਸ਼ਹੀਦ ਪਏ ਨੇ। ਫਿਰ ਚੱਕਿਆ ਬੀਬੀ ਜੀ ਨੇ, ਗਲਵੱਕੜੀ 'ਚ ਲਿੱਤੇ ਵੀਰਾਂ ਨੂੰ, ਚਿਖਾ ਦੇ ਵਿੱਚ ਉਹਨਾਂ ਨੂੰ ਤਿਆਰ ਕੀਤਾ ਹੈ। ਕੁਝ ਸਮੇਂ ਬਾਹਰ ਗਏ, ਦੇਖਿਆ ਇੱਕ ਦੂਸਰੇ ਵੀਰ ਦੀ ਲਾਸ਼ ਪਈ ਹੈ। ਉਹਨਾਂ ਨੂੰ ਗਲਵੱਕੜੀ 'ਚ ਲਿੱਤਾ ਹੈ ਤੇ ਉਹਨਾਂ ਨੂੰ ਵੀ ਚਿਖਾ ਤਿਆਰ ਕੀਤੀ ਹੈ। ਥੋੜ੍ਹੀ ਦੂਰ ਚਲੇ ਗਏ, ਪੰਜ ਚਾਰ ਸਿੰਘ ਫਿਰ ਸ਼ਹੀਦ ਮਿਲਦੇ। ਗਲਵੱਕੜੀ 'ਚ ਸਾਰਿਆਂ ਨੂੰ ਲਿੱਤਾ ਬੀਬੀ ਸ਼ਰਨ ਕੌਰ ਨੇ, ਕਿਉਂਕਿ ਦਸਮ ਪਾਤਸ਼ਾਹ ਕਹਿੰਦੇ ਸੀ ਕਿ ਚਾਰ ਹੋ ਗਏ, ਕੋਈ ਗੱਲ ਨਹੀਂ, ਸਾਰੇ ਮੇਰੇ ਪੁੱਤ ਨੇ, ਕਿ ਜ਼ਿੰਦਗੀ 'ਚ ਨਾਂ ਰਹਿਣਾ ਉਹਨਾਂ ਦਾ ਸਦਾ ਲਈ। ਜਦੋਂ ਉਹਨਾਂ ਨੇ ਕੀਰਤਨ ਸੋਹਿਲੇ ਦਾ ਪਾਠ ਆਰੰਭ ਕੀਤਾ ਹੈ, ਅੱਗ ਬਲੀ ਹੈ, ਮੁਗਲਾਂ ਨੇ ਚਾਰੋਂ ਪਾਸੇ ਘੇਰਾ ਪਾ ਲਿਆ। ਕਿਸੇ ਨੇ ਬਰਛਾ ਚੱਕ ਲਿਆ, ਕਿਸੇ ਨੇ ਕਿਰਪਾਨ, ਕਿਸੇ ਨੇ ਨੇਜਾ, ਕਿਸੇ ਨੇ ਕੁਝ। ਬੀਬੀ ਸ਼ਰਨ ਕੌਰ ਜੀ ਤੇ ਵਾਰ ਹੋਣਾ ਸ਼ੁਰੂ ਹੋ ਗਿਆ। ਮੁਗਲਾਂ ਕਹਿੰਦੀਆਂ ਹਨ, ਤੂੰ ਕੌਣ ਹੈ ਇੱਥੇ ਬੀਆਬਾਨ ਜੰਗਲ ਦੇ ਵਿੱਚ ਆ ਕੇ ਤੂੰ ਕੀ ਕਰ ਰਹੀ ਹੈ? ਬੀਬੀ ਜੀ ਨਿਡੋਲ, ਕਿਉਂਕਿ ਥਾਪੜਾ ਦਸਮ ਪਾਤਸ਼ਾਹ ਦਾ ਸੀ ਨਾ ਉਹਦੇ। ਤੱਤੀ ਤਵੀ ਤੇ ਇਸ ਤਰ੍ਹਾਂ ਨਹੀਂ ਬੈਠਾ ਜਾ ਸਕਦਾ। ਜੇ ਆਪਾਂ ਕਹੀਏ ਤੱਤੀ ਤਵੀ ਤੇ ਬੈਠ ਜਾਈਏ, ਇਹਨਾਂ ਦਿਨਾਂ ਦੇ ਵਿੱਚ ਉੱਠ ਕੇ ਦੇਖੀਂ ਕਿ ਅੰਮ੍ਰਿਤ ਵੇਲੇ ਉੱਠ ਹੁੰਦਾ, ਰਜਾਈਆਂ ਨਹੀਂ ਛੱਡ ਹੁੰਦੀਆਂ। ਜਿਸ ਪਰਮਾਤਮਾ ਦੀ ਮਿਹਰ ਹੋਵੇ, ਬਖਸ਼ਿਸ਼ ਹੋਵੇ, ਤਾਂ ਕਾਜ ਮਹਾਰਾਜ ਆਪ ਕਰਦੇ ਹਨ।
ਚਾਰੋਂ ਪਾਸੋਂ ਘੇਰਾ ਪਾਇਆ, ਕੋਈ ਨੇਜਾ ਕਿਰਪਾਨਾਂ ਕੋਈ ਕਰਦਿਆਂ ਬੀਬੀ ਜੀ ਦੇ ਨਾਲ ਉਹਨਾਂ ਦੇ ਜੰਗ ਸ਼ੁਰੂ ਹੋ ਗਏ। ਕਹਿੰਦੇ ਮੈਂ ਤਾਂ ਦਸਮ ਪਾਤਸ਼ਾਹ ਦੀ ਧੀ ਹਾਂ, ਕਿਆ ਕਰਦੀ ਤੂੰ ਇੱਥੇ? ਕਹਿੰਦੇ ਦਿਖਦਾ ਨਹੀਂ ਤੁਹਾਨੂੰ, ਮੈਂ ਮੇਰੇ ਦੋ ਵੀਰ ਤੇ ਕੁਝ ਸਿੰਘ ਸ਼ਹੀਦ ਹੋਏ ਨੇ, ਮੈਂ ਉਹਨਾਂ ਦਾ ਸੰਸਕਾਰ ਕਰਨੀ, ਦਸਮ ਪਾਤਸ਼ਾਹ ਜੀ ਨੇ ਮੇਰਾ ਸੇਵਾ ਲਾਈ ਹੈ, ਇੱਥੇ ਮੇਰਾ ਪਤੀ ਵੀ ਸ਼ਹੀਦ ਹੋਇਆ, ਮੈਂ ਵੀ ਸ਼ਹੀਦ ਹੋਣਾ ਹੈ। ਜੰਗ ਹੋਇਆ, ਲੱਥੂ ਲਥਾਣ ਹੋਏ ਨੇ, ਅਖੀਰਲੀ ਪੰਕਤੀ ਆਈ ਹੈ, ਦਿਓ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਇੰਨੀ ਬੇਨਤੀ ਕੀਤੀ, ਜੜੀ ਪੱਗ ਦਾ ਅੰਗੀਠਾ ਬੀਬੀ ਸ਼ਰਨ ਕੌਰ ਜੀ ਆਪ ਆਰਾਮ ਦੇ ਨਾਲ ਨਿਡਰ ਹੋ ਕੇ ਚਿਤਾ ਦੇ ਵਿੱਚ ਬੈਠ ਗਏ। ਉੱਥੇ ਸੰਪੂਰਨਤਾਈ ਹੋਈ ਹੈ। ਇਹ ਅਸਥਾਨ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ ਦਾ ਜੋ ਇਤਿਹਾਸ ਕੁਛ ਬੁੱਧੀ ਦੇ ਨਾਲ ਸੰਗਤਾਂ ਦੇ ਚਰਨਾਂ ਵਿੱਚ ਕੀਤਾ ਹੈ, ਬਹੁਤ ਸੰਗਤਾਂ ਦਾ ਧੰਨਵਾਦ। ਅਮਰ ਸ਼ਹੀਦ ਬੀਬੀ ਸ਼ਰਨ ਕੌਰ, ਉਹਨਾਂ ਦੇ ਸੰਬੰਧ ਵਿੱਚ ਅੱਜ ਹਰ
ਸਾਰੀਆਂ ਹੀ ਸੰਗਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਸਮੇਂ ਨੂੰ ਬਹੁਤ ਹੀ ਪਿਆਰ ਅਤੇ ਸ਼ਰਧਾ ਨਾਲ ਯਾਦ ਕਰਦੀਆਂ ਹਨ ਅਤੇ ਪੈਦਲ ਜਾਂਦੀਆਂ ਹਨ ਅਤੇ ਜੋ ਸੰਗਤਾਂ ਤੋਂ ਤੁਰ ਵਗੈਰਾ ਨਹੀਂ ਹੁੰਦਾ, ਉਹ ਸੰਗਤਾਂ ਗੱਡੀਆਂ ਜਾਂ ਮੋਟਰਸਾਈਕਲ, ਟਰੈਕਟਰ, ਟਰਾਲੀਆਂ 'ਤੇ ਪਿੱਛੇ ਆਉਂਦੀਆਂ ਹਨ। ਇਹ ਗੁਰਦੁਆਰਾ ਸਾਹਿਬ ਬੀੜ ਬਾਬਾ ਜੰਡ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ।
ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਵਿਖੇ ਪੰਜਾਬ ਕਲਾ ਮੰਚ ਚਮਕੌਰ ਸਾਹਿਬ ਵੱਲੋਂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਵਿੱਤਰ ਸਰੂਪ ਦੇ ਵਿੱਚ ਪਹੁੰਚੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਜੀ ਦੇ ਸਮੂਹ ਪ੍ਰਬੰਧਕ ਸਾਹਿਬਾਨਾਂ ਵੱਲੋਂ, ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ। ਸੋ ਗੁਰੂ ਰੂਪ ਖਾਲਸਾ ਜੀ, ਆਪਾਂ ਵੱਡੇ ਭਾਗਾਂ ਵਾਲੇ ਹਾਂ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਧੀਆਂ ਅਤੇ ਪੁੱਤਰ ਹੋਣ ਦਾ ਸੁਭਾਗ ਸਮਾਂ ਮਹਾਰਾਜ ਨੇ ਬਖਸ਼ਿਆ। ਅਤੇ ਕਲਗੀਧਰ ਪਿਤਾ ਜੀ ਨੇ, ਜਿਵੇਂ ਕਿ ਆਪ ਸੰਗਤਾਂ ਪਹੁੰਚੀਆਂ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਬਿਰਾਜਮਾਨ ਹੋਏ। ਅੱਜ ਵੀ ਬਿਰਾਜਮਾਨ, ਅੱਜ ਵੀ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਬਿਰਾਜਮਾਨ ਹੈ। ਸੋ ਗੁਰਮੁਖੋ, ਗੁਰਦੇਵ ਪਿਤਾ ਜੀ ਨੇ ਆ ਕੇ ਬਿਰਾਜਮਾਨ ਹੋਣਾ ਕੀਤਾ। ਇਸ ਅਸਥਾਨ ਤੇ ਬੈਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਲਿਵ ਨਿਰੰਕਾਰ ਜੀ ਨਾਲ ਲੱਗੀ। ਅੰਮ੍ਰਿਤ ਬਾਣੀ ਦਾ ਜਾਪ ਕਲਗੀਧਰ ਪਿਤਾ ਜੀ ਨੇ ਕੀਤਾ। ਅੰਮ੍ਰਿਤ ਬਾਣੀ ਦਾ ਜਾਪ ਕਰਕੇ ਦਸ਼ਮੇਸ਼ ਪਿਤਾ ਜੀ ਨੇ ਇੱਥੇ ਉਹ ਸਮਾਂ ਯਾਦ ਕੀਤਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਤੋਂ ਤੁਰਨ ਲੱਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਉਹਨਾਂ ਦੇ ਛਾਤੀ ਦੇ ਵਿੱਚ ਬੇਅੰਤ ਸ਼ਸਤਰ ਲੱਗੇ ਸੀ ਅਤੇ ਬਾਬਾ ਜੁਝਾਰ ਸਿੰਘ ਜੀ ਦੀ ਛਾਤੀ ਦੇ ਵਿੱਚ ਬਰਛੀਆਂ ਲੱਗੀਆਂ ਸੀ ਤੇ ਕਲਗੀਧਰ ਪਿਤਾ ਜੀ ਨੇ ਇੱਥੇ ਉਹ ਸਮਾਂ ਯਾਦ ਕੀਤਾ। ਤੇ ਗੁਰਮੁਖੋ, 42 ਸਾਲ 9 ਮਹੀਨੇ 15 ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਨੁੱਖਾ ਦੇਹੀ ਦੇ ਵਿੱਚ ਰਹੇ ਹੈ, ਪਰ ਇਹ ਪਹਿਲਾ ਸਥਾਨ ਹੈ ਕਲਗੀਧਰ ਪਿਤਾ ਜੀ ਦੇ ਪਵਿੱਤਰ ਸਮੇਂ ਦੇ ਵਿੱਚ ਜਿੱਥੇ ਮਹਾਰਾਜ ਕਰਦੇ ਰਹੇ। ਤੇ ਗੁਰਮੁਖੋ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਜੱਟ ਨੂੰ ਬਖਸ਼ਿਸ਼ਾਂ ਕੀਤੀਆਂ ਸੱਚੇ ਪਾਤਸ਼ਾਹ ਜੀ ਨੇ। ਕਿਉਂ? ਕਿਉਂਕਿ ਜਿੱਥੇ ਜਾਹੇ ਬਾਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਗੁਰਮੁਖੋ, ਜਿੱਥੇ ਸਤਿਗੁਰਾਂ ਨੇ ਭੱਠੇ ਦੇ ਚਰਨ ਪਾਤੇ ਉੱਥੇ ਭੱਠਾ ਸਾਹਿਬ ਬਣ ਗਿਆ, ਤੇ ਜਿੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਦੀ ਨਿਗਾਹ ਰੀਠੇ ਨਾਲ ਛੂਹ ਗਈ ਉਹ ਰੀਠਾ ਸਾਹਿਬ ਬਣ ਗਿਆ। ਜਿਸ ਜੰਡ ਨੇ ਕਲਗੀਧਰ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ।
ਹਾਂਜੀ ਸੰਗਤ ਜੀ, ਚਲਦੇ ਚਲਦੇ ਗੁਰਦੁਆਰਾ ਇਮਲੀ ਸਾਹਿਬ ਆ ਜਾਂਦਾ ਹੈ। ਇਹ ਗੁਰਦੁਆਰਾ ਪਿੰਡ ਕੀੜੀ ਅਫਗਾਨਾ ਵਿੱਚ ਸਥਿਤ ਹੈ। ਇੱਥੇ ਗੁਰੂ ਦੀਆਂ ਸੰਗਤਾਂ ਲੰਗਰ ਵਗੈਰਾ ਛਕਦੀਆਂ ਹਨ।
ਮਹਾਰਾਜ ਜੀਆਂ ਦੇ ਚਰਨ ਛੋਹ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਇਮਲੀ ਸਾਹਿਬ ਕੀੜੀ ਅਫਗਾਨਾ ਵਿਖੇ ਜੋ ਸੰਗਤਾਂ ਦਸ਼ਮੇਸ਼ ਪੈਦਲ ਮਾਰਚ ਤੇ ਪਹੁੰਚੀਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ
ਜੋ ਚਮਕੌਰ ਦੀ ਗੜ੍ਹੀ ਨੂੰ ਛੱਡਣ ਉਪਰੰਤ ਸਤਿਗੁਰੂ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਅਤੇ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਨੂੰ ਚਾਲੇ ਪਾਉਂਦੇ ਨੇ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਨੇ ਤੇ ਪਾਤਸ਼ਾਹ ਹੁੰਦੇ ਹੋਏ ਨਗਰ ਕੀੜੀ ਅਫਗਾਨਾ, ਜਿੱਥੇ ਆਪਾਂ ਬੈਠੇ ਹਾਂ, ਇੱਥੇ ਪਹੁੰਚਦੇ ਨੇ। ਜਿੱਥੋਂ ਪਿੰਡ ਦੇ ਦੋ ਗੁੱਜਰ ਅਲਫੂ ਅਤੇ ਗਾਮੂ ਜੋ ਮੱਝਾਂ ਚਰਾਉਂਦੇ ਨੇ, ਪਾਤਸ਼ਾਹ ਨੂੰ ਵੇਖਦੇ ਨੇ, ਕਿਉਂਕਿ ਉਸ ਸਮੇਂ ਜੋ ਮੁਗਲ ਸਰਕਾਰ ਹਕੂਮਤ ਸੀ, ਉਹਨਾਂ ਨੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਫੜਨ ਦੇ ਬਹੁਤ ਯਤਨ ਕੀਤੇ, ਪਰ ਪਾਤਸ਼ਾਹ ਲਲਕਾਰਦੇ ਹੋਏ, ਤਾੜੀ ਮਾਰ ਕੇ ਪਾਤਸ਼ਾਹ ਲਲਕਾਰਦੇ ਹੋਏ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਆਉਂਦੇ ਨੇ ਤੇ ਆਉਂਦੇ ਹੋਏ ਰਸਤੇ ਵਿੱਚ ਜੋ ਇਸ ਨਗਰ ਦੇ ਦੋ ਗੁੱਜਰ ਅਲਫੂ ਅਤੇ ਗਾਮੂ ਪਾਤਸ਼ਾਹ ਨੂੰ ਦੇਖਦੇ ਨੇ, ਦੇਖ ਕੇ ਰੌਲਾ ਪਾਉਂਦੇ ਨੇ। ਪਾਤਸ਼ਾਹ ਆਖਦੇ ਨੇ ਕਿ ਰੌਲਾ ਨਾ ਪਾਓ, ਜੋ ਤੁਹਾਨੂੰ ਚਾਹੀਦਾ ਹੈ ਦੱਸੋ, ਅਸੀਂ ਤੁਹਾਨੂੰ ਉਹ ਚੀਜ਼ ਦੇਵਾਂਗੇ। ਤੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਪਾਤਸ਼ਾਹ ਜੀ ਨੇ ਕੀਮਤੀ ਮਾਲਾ ਉਹਨਾਂ ਨੂੰ ਦਿੱਤੀ। ਕੀਮਤੀ ਮਾਲਾ ਲੈਣ ਤੋਂ ਬਾਅਦ ਵੀ ਉਹਨਾਂ ਦੇ ਮਨ ਦੇ ਵਿੱਚ ਲਾਲਚ ਆ ਗਿਆ। ਦੋਏ ਭਰਾ ਅਲਫੂ ਤੇ ਗਾਮੂ ਆਪਸ ਵਿੱਚ ਸਲਾਹਾਂ ਕਰਦੇ ਨੇ ਕਿ ਆਪਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਫੜ ਲੈਂਦੇ ਹਾਂ, ਫੜਾ ਕੇ ਮੁਗਲ ਹਕੂਮਤ ਸਰਕਾਰ ਦੇ ਹਵਾਲੇ ਕਰ ਦਿੰਦੇ ਹਾਂ ਅਤੇ ਇੱਥੋਂ ਅਸੀਂ ਇਨਾਮ ਪ੍ਰਾਪਤ ਕਰਾਂਗੇ। ਉਹਨਾਂ ਦੇ ਮਨ ਦੇ ਵਿੱਚ ਹੋਰ ਲਾਲਚ ਆ ਗਿਆ। ਪਰ ਪਾਤਸ਼ਾਹ ਜੀ ਦੇ ਅਨੇਕਾਂ ਸਮਝਾਉਣ ਤੋਂ ਬਾਅਦ ਉਹ ਨਾ ਸਮਝੇ। ਅਖੀਰ ਪਾਤਸ਼ਾਹ ਜੀ ਨੇ ਦੋਹਾਂ ਗੁੱਜਰਾਂ ਅਲਫੂ ਤੇ ਗਾਮੂ ਨੂੰ ਝਟਕਾਇਆ ਤੇ ਇੱਥੋਂ ਝਟਕਾਉਣ ਤੋਂ ਬਾਅਦ ਪਾਤਸ਼ਾਹ ਠਾਠ ਸਾਹਿਬ ਵੱਲ ਨੂੰ ਰਵਾਨਾ ਹੁੰਦੇ ਨੇ ਤੇ ਦਸ਼ਮੇਸ਼ ਪੈਦਲ ਮਾਰਚ ਜੋ ਹਰ ਸਾਲ ਦੀ ਤਰ੍ਹਾਂ ਸੰਗਤਾਂ ਸਤਿਗੁਰਾਂ ਜੀ ਦੀ ਯਾਦ ਵਿੱਚ ਕੱਢਦੀਆਂ ਹਨ। ਸੋ ਸਤਿਗੁਰਾਂ ਜੀ ਦੀ ਯਾਦ ਨੂੰ ਸਮਰਪਿਤ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਸ਼ਹਾਦਤ ਨੂੰ ਚੇਤਾ ਕਰਦੇ ਹਾਂ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਪੰਜਾਬ ਲੋਕ ਮੰਚ ਸ੍ਰੀ ਚਮਕੌਰ ਸਾਹਿਬ ਵੱਲੋਂ ਦਸ਼ਮੇਸ਼ ਪੈਦਲ ਮਾਰਚ ਕੱਢਿਆ ਜਾਂਦਾ ਹੈ। ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨਾਲ।
ਹਾਂਜੀ ਸੰਗਤ ਜੀ, ਇਹ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਪਾਤਸ਼ਾਹੀ ਦਸਵੀਂ ਹੈ। ਇਹ ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਅਤੇ ਇਹ ਪਿੰਡ ਦਾ ਨਾਮ ਪਿੰਡ ਬਹਿਲੋਲਪੁਰ, ਜ਼ਿਲ੍ਹਾ ਲੁਧਿਆਣਾ ਹੈ।
ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ ਤੇ ਜਿਉਣਾ ਜੀ ਨਾਲ ਸੰਬੰਧਿਤ ਹੈ। ਤੇ ਜਿਉਣਾ ਉਹ ਸੀ ਜਿਹੜਾ ਕਿ ਅਨੰਦਪੁਰ ਸਾਹਿਬ ਧਰਤੀ ਵਿੱਚ ਮਹਾਰਾਜ ਕੋਲ ਚੰਗੇ ਤੇ ਚੰਗੇ, ਵਧੀਆ ਤੇ ਵਧੀਆ ਨਸਲ ਦੇ ਘੋੜੇ ਜੇ ਲਿਆਉਣੇ ਤਾਂ ਮਹਾਰਾਜ ਪੁੱਛਦੇ ਸੀ ਵੀ ਭਾਈ ਦਸ ਦਿਨਾਂ 'ਚ ਕਿਹੜੇ ਘੋੜੇ ਵਧੀਆ ਵਧੀਆ? ਤਾਂ ਉਹ ਕਹਿੰਦੇ ਸੀ ਵੀ ਆਹ ਨਸਲ ਦਾ ਘੋੜਾ ਵਧੀਆ, ਆਹ ਚੰਗਾ ਹੈ। ਤਾਂ ਮਹਾਰਾਜ ਜੀ ਉਹਨੂੰ ਦੇਖ ਕੇ ਘੋੜਾ ਲੈ ਲੈਂਦੇ ਸੀ। ਪਿੰਡ ਸੀ ਉਹਨਾਂ ਦਾ ਬਲੋਲਪੁਰ, ਹੈ ਪਿੰਡ ਦਾ ਸੀ। ਚਲੋ ਉਹਨਾਂ ਨੇ ਬੇਨਤੀ ਕੀਤੀ ਮਹਾਰਾਜ ਵੀ ਸਾਡੇ ਕਿਤੇ ਪਿੰਡ ਬਲੋਲਪੁਰ ਆਇਓ ਕਿਤੇ। ਚਲੋ ਮਹਾਰਾਜ ਨੇ ਕਿਹਾ ਵੀ ਭਾਈ ਹੁਕਮ ਹੋਊਗਾ ਕਿਤੇ ਅਕਾਲ ਪੁਰਖ ਵੱਲੋਂ ਆਵਾਂਗੇ। ਤੇ 22 ਦਸੰਬਰ 1704 ਨੂੰ, ਅੱਜ ਤੋਂ 220 ਸਾਲ ਹੋ ਗਏ ਮਹਾਰਾਜ ਨੂੰ ਇੱਥੇ ਆਏ ਨੂੰ ਜੀ। 220 ਸਾਲ ਬਾਅਦ ਇੱਥੇ ਆਏ ਆ। ਤੇ ਜਦੋਂ ਆ ਕੇ ਤੇ ਚੁਬਾਰੇ 'ਚ ਕੁੰਡਾ ਖੜਕਾਇਆ ਮਹਾਰਾਜ ਨੇ, ਉਹ ਜਿਉਣੇ ਨੇ ਕੁੰਡਾ ਨਹੀਂ ਖੋਲ੍ਹਿਆ ਤੇ ਨੌਕਰ ਨੇ ਕੁੰਡਾ ਨਹੀਂ ਖੋਲ੍ਹਿਆ ਉਹਨੇ। ਤੇ ਮਹਾਰਾਜ ਨੇ ਫਿਰ ਕੁੰਡਾ ਖੜਕਾਇਆ, ਫਿਰ ਕੁੰਡਾ ਖੋਲ੍ਹਿਆ। ਤਿੰਨ ਵਾਰੀ ਕੁੰਡਾ ਖੜਕਾਇਆ ਤੇ ਫਿਰ ਸਰਾਪ ਦੇ ਕੇ ਚਲੇ ਗਏ ਤੇ ਪਿੰਡ ਉੱਜੜਦਾ ਵਸਦਾ ਰਹਿ ਗਿਆ ਜੀ। ਤੇ ਪੰਜਾਬ ਕਲਾ ਮੰਚ ਵੱਲੋਂ ਇੱਕ ਆਪਾਂ ਗੁਪਤ ਅਰਦਾਸ ਕਰਦੇ ਹਾਂ ਜੀ 2010 ਤੋਂ। ਉਹ ਅਰਦਾਸ ਦੇ ਵਿੱਚ ਸਾਰੀ ਸੰਗਤ ਨੇ ਖੜ੍ਹੀ ਹੋ ਕੇ ਮਹਾਰਾਜ ਅੱਗੇ ਅਰਦਾਸ ਕਰਨੀ ਹੈ, ਮਹਾਰਾਜ ਸੱਚੇ ਪਾਤਸ਼ਾਹ, ਇੱਕ ਬੰਦੇ ਨੇ ਗਲਤੀ ਕਰਤੀ, ਸਾਰੇ ਪਿੰਡ ਨੂੰ ਸਰਾਪ ਮਿਲਿਆ ਤੇ ਬਖਸ਼ੋ ਜੀ ਤੇ ਪਿੰਡ ਵਿੱਚ ਤਰੱਕੀ ਬਖਸ਼ੋ ਜੀ। ਬੇਨਤੀ ਹੈ ਕਿ ਸਾਰੀ ਸੰਗਤ ਨੂੰ ਬੇਨਤੀ ਹੈ, ਸਾਰੇ ਖੜ੍ਹੇ ਹੋ ਕੇ ਇੱਕ ਗੁਪਤ ਅਰਦਾਸ ਕਰੀਏ ਤੇ ਮਹਾਰਾਜ ਅੱਗੇ ਚਰਨਾਂ 'ਚ ਅਰਦਾਸ ਕਰੀਏ ਤੇ ਮਹਾਰਾਜ ਪਿੰਡ ਦਾ ਭਲਾ ਹੋਵੇ, ਤਰੱਕੀ ਬਖਸ਼ਿਸ਼ ਕਰੇ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਹਾਂਜੀ, ਇਹ ਦਸ਼ਮੇਸ਼ ਪੈਦਲ ਯਾਤਰਾ ਦਾ ਲਾਸਟ ਗੁਰਦੁਆਰਾ ਹੁੰਦਾ ਹੈ। ਇੱਥੇ ਪੈਦਲ ਯਾਤਰਾ ਦੀ ਸਮਾਪਤੀ ਹੋ ਜਾਂਦੀ ਹੈ। ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਝਾੜ ਸਾਹਿਬ ਹੈ। ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। ਧੰਨਵਾਦ ਜੀ ਸਾਰੀ ਸੰਗਤ ਦਾ ਬਹੁਤ ਬਹੁਤ।